ਪੱਕੀ ਸਾਡੀ ਅੱਖ ਆ ਪਛਾਣ ਪਤਲੋ, ਸੜਕ ਲਈ ਛੋਟਾ ਗੱਲਬਾਤ ਵੱਡੀ ਐ। ਇੱਕ ਪਿੱਛੇ ਲੱਗਦੀ ਐ ਸੱਤ ਜ਼ੀਰੋ ਆ, ਐਡੇ ਮੁੱਲ ਵਾਲੀ ਜੱਟ ਕੋਲ ਗੱਡੀ ਐ।
ਤੱਕੜੀ ਵਾਲਿਆਂ ਦੀ ਰੈਲੀ ਦੇਖੀ ਹੋਣੀ ਹੈ ਤੁਸੀਂ, ਪੰਜੇ ਵਾਲਿਆਂ ਦੀ ਰੈਲੀ ਦੇਖੀ ਹੋਣੀ ਹੈ ਤੁਸੀਂ, ਝਾੜੂ ਵਾਲਿਆਂ ਦੀ ਰੈਲੀ ਦੇਖੀ ਹੋਣੀ ਹੈ, ਪਰ 27 ਤਰੀਕ ਨੂੰ ਅੰਮ੍ਰਿਤਸਰ ਦੇ ਵਿੱਚ ਟੈਂਪੂਆਂ ਦੀ ਰੈਲੀ ਦੇਖੋਗੇ ਤੁਸੀਂ। ਮੇਰੀ ਅੰਮ੍ਰਿਤਸਰ ਵਾਲਿਆਂ ਨੂੰ ਬੇਨਤੀ ਹੈ ਵੀ ਇਹੋ ਜਿਹੀ ਇੱਕ ਡਾਂਗ ਰੱਖੋ, ਠੀਕ ਹੈ ਨਾ? 27 ਤਰੀਕ ਨੂੰ ਰੈਡੀ ਕਰਕੇ, ਠੀਕ ਹੈ ਨਾ? ਇਹ ਤੁਹਾਡੀ ਮਰਜ਼ੀ ਹੈ ਵੀ ਇਹ ਉਹਨਾਂ ਦੇ ਫੇਰਨੀ ਆ ਕਿ ਦੂਏ ਲੁੱਟ ਕੀ ਕਰਨਾ। ਤਿਆਰ ਹੋ ਜਾਓ ਅੰਮ੍ਰਿਤਸਰ ਵਾਲਿਓ 27 ਤਰੀਕ ਨੂੰ। ਵਿੱਚ ਪੱਗਾਂ ਵਾਲੇ ਦੇਖ ਕਿਵੇਂ ਲੱਕ ਮਾਰ ਲਗੇ। ਮੇਰੀ ਸਰਕਾਰ ਨੂੰ ਬੇਨਤੀ ਹੈ ਵੀ ਇਹਨਾਂ ਦਾ ਇੱਕ ਅਲੱਗ ਦੇਸ਼ ਬਣਾ ਦਿਓ, ਟੈਂਪੂ ਸਥਾਨ। ਉਹ ਤੁਹਾਨੂੰ ਸ਼ਰਮ ਨਹੀਂ ਆਉਂਦੀ ਹੈਗੀ? ਗੁਰੂ ਦੀ ਨਗਰੀ ਦੇ ਵਿੱਚ ਤੁਸੀਂ ਕੀ ਕੁਛ ਕਰਨ ਜਾ ਰਹੇ ਹੋ? ਕਹਿੰਦੇ 27 ਤਰੀਕ ਨੂੰ ਅਸੀਂ ਰੈਲੀ ਕੱਢਣੀ ਹੈ। ਖੜ ਜਾ, ਤੁਹਾਡੀ ਰੈਲੀ ਤੁਹਾਡੀ ਕਢਾਉਣੇ ਅਸੀਂ ਰੈਲੀ। ਆਹ ਦੇਖ ਲਓ ਵਿੱਚ ਪੱਗਾਂ ਵਾਲੇ, ਸ਼ਰਮ ਤਾਂ ਨਹੀਂ ਆਉਂਦੀ ਹੈਗੀ ਯਾਰ ਤੁਹਾਨੂੰ? ਆਪਣੇ ਗੁਰੂਆਂ ਨੇ ਇੰਨੀਆਂ ਕੁਰਬਾਨੀਆਂ ਦੇਤੀਆਂ ਯਾਰ ਆਪਣੇ ਲਈ ਕੇਸਾਂ ਖਾਤਰ। ਤੁਸੀਂ ਆ ਦੇਖ ਕਿੱਡੀਆਂ ਕਿੱਡੀਆਂ ਦਾੜ੍ਹੀਆਂ ਤੇ ਸਿਰ ਤੇ ਪੱਗਾਂ ਬੰਨ੍ਹ ਕੇ ਕੀ ਕਰ। ਖੜ ਜਾ, ਤੁਹਾਡੀ ਕਢਾਉਣੇ ਰੈਲੀ, ਪਲੇਟਾਂ ਬੰਨ੍ਹ ਕੇ ਆਇਓ ਲੋਹੇ ਦੀਆਂ ਫਿਰ 27 ਤਰੀਕ ਨੂੰ।